ਬਠਿੰਡਾ ਦੇ ਪਰਸਰਾਮ ਨਗਰ ਵਿੱਚ ਬਾਰਾਂ ਤਰੀਕ ਨੂੰ ਮਨਾਏ ਜਾਣ ਵਾਲੇ ਦੁਸਹਿਰੇ ਦੇ ਵਿੱਚ ਚਾਰ ਪੁਤਲਿਆਂ ਦਾ ਦਹਨ ਕੀਤਾ ਜਾਊਗਾ। ਇਹ ਚਾਰ ਪੁਤਲੇ ਦੇ ਵਿੱਚ ਤਿੰਨ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਹਨ, ਪਰ ਇੱਕ ਪੁਤਲਾ ਜਿਹੜਾ ਕਿ ਹੈ ਉਸ ਦੇ ਬਾਰੇ ਹਜੇ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਇਸ ਦਿਨ ਇਸ ਪੁਤਲੇ ਨੂੰ ਦੱਸਣ ਵਾਲੇ ਨੂੰ ਗਿਆਰਾਂ ਸੌ ਰੁਪਇਆ ਇਨਾਮ ਦਿੱਤਾ ਜਾਊਗਾ। ਇਹ ਸਾਰੇ ਪੁਤਲੇ ਸਾਬਕਾ ਕੌਂਸਲਰ ਵਿਜੇ ਕੁਮਾਰ ਐਮਸੀ ਪਰਸਰਾਮ ਨਗਰ 'ਚ ਦੁਸਹਿਰਾ ਮਨਾਉਣਗੇ। ਇਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਆਓ ਆਪਾਂ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਦੁਸਹਿਰਾ?
ਮੇਰਾ ਨਾਮ ਵਿਜੇ ਕੁਮਾਰ ਐਮਸੀ ਹੈ, ਮੈਂ ਬਠਿੰਡੇ ਨੂੰ ਬਿਲੋਂਗ ਕਰਦਾ ਤੇ ਦੁਸਹਿਰਾ ਇਹ ਪੰਜਾਬ ਦਾ ਹੀ ਨੰਬਰ ਇੱਕ ਆ।
ਕਿਸ ਤਰ੍ਹਾਂ ਦੁਸਹਿਰਾ ਇਸ ਵਾਰ ਮਨਾਇਆ?
ਮੈਂ ਨਹੀਂ, ਇਹ ਲੋਕ ਕਹਿੰਦੇ ਆ, ਲੋਕਾਂ ਨੇ ਇਹਨੂੰ ਪਿਛਲੇ ਕਈ ਸਾਲਾਂ ਤੋਂ ਨੰਬਰ ਇੱਕ ਦਾ ਦਰਜਾ ਦਿੱਤਾ ਹੋਇਆ। ਦੂਰੋਂ ਦੂਰੋਂ ਸੌ ਕਿਲੋਮੀਟਰ ਤੱਕ ਲੋਕ ਇਹਨੂੰ ਦੇਖਣ ਆਉਂਦੇ ਆ। ਜਿੰਨੇ ਵੀ ਸ਼ਹਿਰ ਦੀ ਅਹ, ਲੋਕ ਹੈ, ਵੱਡੇ ਤੋਂ ਵੱਡੇ, ਉਹ ਸਾਰੇ ਇਸ ਗਰਾਊਂਡ ਦੇ ਅੰਦਰ ਆਉਂਦੇ ਆ। ਮੰਡੀਆਂ ਚੋਂ, ਆਲੇ ਦੁਆਲੇ, ਤਲਵੰਡੀ ਸਾਬੋ, ਗੋਨਿਆਣਾ, ਮਾਨਸਾ, ਭਿੱਖੀ, ਸੰਗਰੂਰ ਤੱਕ ਸਾਰੇ ਲੋਕ ਇੱਥੇ ਫਿਰੋਜ਼ਪੁਰ ਤੱਕ ਦੇਖਣ ਨੂੰ ਆਉਂਦੇ ਆ, ਕਿਉਂਕਿ ਇੱਥੇ ਇੱਕ ਅੱਡ ਤਰ੍ਹਾਂ ਦਾ ਦ੍ਰਿਸ਼ ਦਿਖਾਇਆ ਜਾਂਦਾ।
ਕਿਸ ਤਰ੍ਹਾਂ ਦ੍ਰਿਸ਼ ਹੈ?
ਦ੍ਰਿਸ਼ ਇਹ ਆ ਵੀ ਜਿਵੇਂ ਚਾਰ ਪੁਤਲੇ ਬਣਾਏ ਆ, ਇਹਨਾਂ ਨੂੰ ਜਦੋਂ ਅੱਗ ਲੱਗੂਗੀ, ਇਹਨਾਂ ਦੀਆਂ ਲਪਟਾਂ ਨਿਕਲਣਗੀਆਂ, ਜ਼ਮੀਨ ਤੱਕ ਟਕਰਾਉਣਗੀਆਂ ਤੇ ਇਹ ਘੁੰਮਣਗੇ ਬਕਾਇਦਾ। ਇਹਨਾਂ ਦੇ ਕੰਠੇ ਨੂੰ ਅੱਗ ਲੱਗੀ ਕੀ ਕਰਕੇ ਸਾਰੀ ਚੀਜ਼ ਨੂੰ ਅੱਗ ਲੱਗੂਗੀ ਮਜੈਲਾਂ ਦੇ ਨਾਲ। ਮਜੈਲ ਥੱਲੇ ਲੱਗੂਗੀ, ਇਕਵੰਜਾ ਫੁੱਟ ਸਾਈਜ਼ ਥੱਲੋਂ ਜਾਊਗੀ ਮਜੈਲ, ਸਿੱਧੀ ਜਾ ਕੇ ਅਟੈਕ ਕਰੂਗੀ, ਜਿਹਨੂੰ ਅਟੈਕ ਕਹਿ ਦਿੰਦੇ ਆਪਣੇ, ਜਿਵੇਂ ਵਰਲਡ ਵਾਰ ਚੱਲਦੀ ਹੈ, ਉਸ ਹਿਸਾਬ ਦਾ ਇਸ ਗਰਾਊਂਡ ਦੇ ਅੰਦਰ ਦਿਖਾਇਆ ਜਾ ਰਿਹਾ। ਤੇ ਜਿਹੜੀ ਚੌਥਾ ਪੁਤਲਾ ਉਹ ਸਸਪੈਂਸ 'ਚ ਰੱਖਿਆ ਗਿਆ, ਜਿਹੜਾ ਇਹਨੂੰ ਪਹਿਲੇ ਪੰਜ ਬੰਦਿਆਂ ਨੂੰ ਇਨਾਮ ਦਿੱਤਾ ਜਾਊਗਾ ਗਿਆਰਾਂ ਗਿਆਰਾਂ ਸੌ ਰੁਪਏ, ਜਿਹੜਾ ਦੱਸਣਗੇ ਵੀ ਇਹ ਕੀ ਚੀਜ਼ ਹੈ।
ਆਤਿਸ਼ਬਾਜ਼ੀ ਕਿਸ ਤਰ੍ਹਾਂ ਦੀ ਹੋਊਗੀ?
ਆਤਿਸ਼ਬਾਜ਼ੀ ਤਾਂ ਜਿਵੇਂ ਗਰਾਊਂਡ ਆ ਉਹ ਪੱਚੀ ਕਿੱਲਿਆਂ ਦਾ ਗਰਾਊਂਡ ਆ, ਬਹੁਤ ਵੱਡਾ, ਸਟੇਡੀਅਮ ਤੋਂ ਵੀ ਵੱਡਾ ਗਰਾਊਂਡ ਆ ਉਹ, ਜਿਹਨੂੰ ਚਾਲੀ ਪੰਜਾਹ ਰਾਸਤੇ ਪੈਂਦੇ ਆ। ਉਸ ਗਰਾਊਂਡ ਦੇ ਅੰਦਰ ਤਿੰਨ ਚਾਰ ਵਾਰੀ ਜਿਹੜਾ ਗਰਾਊਂਡ ਦਾ ਰੰਗ ਬਦਲੂਗਾ, ਇੱਕ ਵਾਰੀ ਸਿਲਵਰ ਹੋਊਗਾ, ਇੱਕ ਵਾਰੀ ਗੋਲਡਨ ਹੋਊਗਾ, ਇੱਕ ਵਾਰੀ ਰੈੱਡ ਹੋਊਗਾ ਤੇ ਇੱਕ ਵਾਰੀ ਜਿਹੜਾ ਗਰਾਊਂਡ ਆ ਸਾਰਾ ਦਰਖਤਾਂ ਦੇ ਨਾਲ ਭਰਿਆ ਜਾਊਗਾ। ਦਰਖਤਾਂ ਨੂੰ ਜਦੋਂ ਅਸੀਂ ਅੱਗ ਲਾਵਾਂਗੇ, ਅੱਗ ਦਾ ਮੀਨਿੰਗ ਵੀ ਜਿਹੜਾ ਅਸੀਂ ਇੱਥੇ ਦ੍ਰਿਸ਼ ਦਿਖਾ ਰਹੇ ਹਾਂ, ਉਹ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੀ ਤੁਸੀਂ ਹਰਿਆਵਲ ਨੂੰ ਲਿਆਓ। ਉਹ ਜਿਹੜੇ ਬੂਟੇ ਅਸੀਂ ਉੱਥੇ ਲਾਵਾਂਗੇ, ਜਦੋਂ ਉਹਨੂੰ ਅਸੀਂ ਅਗਨੀ ਲਾਵਾਂਗੇ, ਉਹ ਬੂਟਿਆਂ ਵਾਂਗੂ ਐ ਹਵਾ ਵਾਂਗੂ ਖਿੜਨਗੇ ਤੇ ਐ ਲੱਗੂਗਾ ਜਿਵੇਂ ਇੱਥੇ ਸਤਰੰਗਾ ਗਰਾਊਂਡ ਬਣ ਗਿਆ ਹੋਵੇ, ਸਤਰੰਗੀ ਪੀਂਘ ਪੈ ਗਈ ਹੋਵੇ ਇਸ ਗਰਾਊਂਡ ਦੇ ਅੰਦਰ, ਉਹ ਦਿਖਾਇਆ ਜਾ ਰਿਹਾ। ਤੇ ਪਹਿਲੇ ਵਾਰੀ ਪੰਜ ਭਰਾ ਸੀ ਹਨੂਮਾਨ ਜੀ, ਉਹ ਪਹਿਲੇ ਵਾਰੀ ਇਸ ਗਰਾਊਂਡ ਦੇ ਅੰਦਰ ਪੰਜੇ ਹਨੂਮਾਨ ਜੀ ਦਾ ਮੇਲ ਇਸ ਗਰਾਊਂਡ ਦੇ ਅੰਦਰ ਮੇਨ ਰੋਡ ਪਰਸਰਾਮ ਨਗਰ ਚ ਦਿਖਾਇਆ ਜਾ।